ਪ੍ਰਕਾਸ਼ ਸਿੰਘ ਬਾਦਲ ਨਾਲ ਇਹਨਾਂ ਨੂੰ ਕੰਪੇਅਰ ਕਰਨ ਲੱਗ ਗਏ। ਇੱਕ ਡੰਮੀ ਸੀਐਮ, ਇੱਕ ਪ੍ਰੋਪਰ ਰਾਜ ਕਰਦਾ ਸੀਐਮ, ਬਹੁਤ ਫਰਕ ਹੁੰਦਾ ਡੰਮੀ ਤੇ ਇੱਕ ਪ੍ਰੋਪਰ ਸੀਐਮ ਤੇ। ਜੇ ਬਾਦਲ ਸਾਹਿਬ ਕਿਤੇ ਕਿਤੇ ਇੱਕ ਗਲਤੀ ਕਰ ਜਾਂਦੇ ਸੀ, ਜਥੇਦਾਰ ਜਾ ਕੇ ਦਸ ਸਵੇਰੇ ਉਹਨਾਂ ਦੇ ਘਰ ਦੇ ਬਾਹਰ ਬੈਠ ਜਾਂਦੇ ਸੀ ਵੀ ਤੁਸੀਂ ਆਹ ਗੱਲ ਕੀਤੀ ਆ, ਸਾਡੀ ਪ੍ਰਜਾ ਆ ਰਹੀ ਆ, ਸਾਡੇ ਕਿਸਾਨ ਆ ਰਹੇ ਆ, ਇਹਨਾਂ ਦੀ ਗੱਲ ਸੁਣੋ, ਤਾਂ ਗੱਲ ਸੁਣੀ ਜਾਂਦੀ ਸੀ।
ਉਹ ਕੋਈ ਇੱਕ ਘਟਨਾ ਨਹੀਂ, ਐਸੀਆਂ ਬੜੀਆਂ ਘਟਨਾਵਾਂ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੋਕਾਂ ਦੇ ਲੀਡਰ ਸੀ, ਉਹ ਬਾਹਰ ਆ ਕੇ ਲਗਾਉਂਦੇ ਸੀਗੇ ਲੋਕਾਂ ਦੇ ਵਿੱਚ ਦਰਬਾਰ, ਲੋਕ ਉਹਨਾਂ ਕੋਲੇ ਆਉਂਦੇ ਸੀ, ਜਿਹੜਾ ਮਰਜ਼ੀ ਉੱਥੇ ਪੇਸ਼ ਹੋ ਜਾਂਦਾ ਸੀ। ਇਹ ਤਾਂ ਸਾਰਾ ਕੁਝ ਹੀ ਦਿੱਲੀ ਤੋਂ ਚੱਲਦਾ ਜੀ।
ਮੈਂ ਤਾਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਬਾਦਲ ਸਾਹਿਬ ਨਾਲ ਬਹੁਤ ਵਾਰੀ ਮੀਟਿੰਗਾਂ ਹੋਈਆਂ ਜੀ, ਬੜੀ ਵਾਰੀ ਧਰਨੇ ਲਾਏ ਆ। ਇਹ ਤਾਂ ਸਿੱਧਾ ਹੀ ਕਹਿ ਰਹੇ ਆ, ਇਹਨਾਂ ਤੇ ਮੈਂ ਤਾਂ ਡਿਟੇਨ ਵੀ ਕਰੂੰਗਾ ਜੀ, ਮੈਂ ਇਹਨਾਂ ਨੂੰ ਹਿਰਾਸਤ ਵੀ ਚ ਵੀ ਲਵਾਂਗਾ, ਮੈਂ ਇਹਨਾਂ ਨੂੰ ਧਰਨੇ ਵੀ ਨਹੀਂ ਲਾਉਣ ਦਿੰਦਾ ਜੀ। ਦੇਖੋ, ਇਹ ਜ਼ੋਰ ਅਜਮੈਸ਼ ਦੇ ਨਾਲ ਤੇ ਮੁੱਖ ਮੰਤਰੀ ਸਾਹਿਬ ਕੁਝ ਨਹੀਂ ਹੋ ਸਕਦਾ। ਇਹ ਜਿਹੜਾ ਬਦਲਾਅ ਲੈ ਕੇ ਆਏ ਆ, ਇਹਦਾ ਮਤਲਬ ਕਿ ਤੁਸੀਂ ਜਿਹੜਾ ਅਸੀਂ ਤਾਂ ਬਦਲਾਅ ਲੈ ਕੇ ਆਏ ਸੀ, ਤੁਸੀਂ ਬਦਲਾ ਲੈ ਰਹੇ ਹੋ ਪੰਜਾਬ ਤੋਂ।